ਅਕਾਲੀ ਕਹਿੰਦੇ ਸਾਡੇ ਪੇਪਰ ਫਾੜ ਦੇਣੇ ਦੇਵ ਮਾਨ ਨੇ, ਸਾਡੇ ਨਾਲ ਧੱਕਾ ਕਰਾ ਦੂ ਦੇਵ ਮਾਨ, ਪੁਲਿਸ ਨੂੰ ਚੁਕਾ ਦੂ ਦੇਵ ਮਾਨ। ਭਰਾਵੋ, ਨਾ ਤਾਂ ਅਕਾਲੀ ਦਲ ਨੂੰ ਕੈਂਡੀਡੇਟ ਪੂਰੇ ਮਿਲੇ ਆ, ਨਾ ਕਾਂਗਰਸ ਨੂੰ ਮਿਲਿਆ। ਕੈਂਡੀਡੇਟ ਹੀ ਨਹੀਂ ਪੂਰੇ ਹੋਏ, ਭਲਾ ਅਸੀਂ ਕਾਹਦੇ ਲਈ ਤੁਹਾਡੇ ਪੇਪਰ ਕੈਂਸਲ ਕਰਾਉਣੇ ਆ ਜੀ? ਮੈਂ ਕਿਤੇ ਧਰਮ ਸੋਧ ਹਾਂ ਜੀ? ਕਿਸੇ ਵੀ ਵਿਅਕਤੀ ਦਾ ਕੋਈ ਪੇਪਰ ਕੈਂਸਲ ਨਹੀਂ ਹੋਇਆ ਜੀ, ਇੱਕ ਵੀ। ਮੈਂ ਕਿਹਾ ਜੇ ਇਹਨਾਂ ਦੇ ਗਲਤ ਨੇ ਨਾ ਤਾਂ ਵੀ ਪੂਰੇ ਕਰੋ ਜੀ, ਇਹਨਾਂ ਨੂੰ ਇਲੈਕਸ਼ਨ ਲੜਾਓ ਜਰਾ, ਮੈਦਾਨ ਚ ਆਉਣ ਦਿਓ ਜੀ। ਨਵਜੋਤ ਕੌਰ ਸਿੱਧੂ ਕਹਿੰਦੀ ਜੀ ਪੰਜ ਸੌ ਕਰੋੜ ਦੇ ਕੇ ਮੁੱਖ ਮੰਤਰੀ ਦਾ ਚਿਹਰਾ ਜੀ ਕਹਿੰਦੇ ਜੀ ਅਨਾਉਂਸ ਕਰਾਂਗੇ, ਪੰਜ ਸੌ ਕਰੋੜ ਸਾਡੇ ਕੋਲ ਹੈ ਨਹੀਂ। ਉਹ ਕਹਿੰਦੀ ਚੰਨੀ ਸਾਢੇ ਤਿੰਨ ਸੌ ਕਰੋੜ ਦੇ ਕੇ ਲੱਗਿਆ ਮੁੱਖ ਮੰਤਰੀ। ਹੁਣ ਤੁਸੀਂ ਦੱਸੋ, ਵੋਟਾਂ ਪਾਉਣ ਲੋਕ ਤੇ ਪੈਸੇ ਦੇ ਕੇ ਲੈਣ ਅਹੁਦੇਦਾਰੀਆਂ, ਤੇ ਫਿਰ ਲੋਕ ਕਿੱਥੇ ਜਾਣਗੇ ਜੀ? ਕਿ ਬੇਅਦਬੀ ਦਾ ਇਨਸਾਫ ਲੈ ਕੇ ਰਵਾਂਗੇ। ਉਹ ਦਿਨ ਦੂਰ ਨਹੀਂ ਜਦੋਂ ਕਾਨੂੰਨੀ ਤੌਰ ਤੇ ਇਨਸਾਫ ਮਿਲੇਗਾ, ਪਰ ਬਾਬੇ ਨਾਨਕ ਦੀ ਕਚਹਿਰੀ 'ਚ ਇਨਸਾਫ ਆ ਗਿਆ। ਜਿਨ੍ਹਾਂ ਨੇ ਆਪਣੇ ਬਾਪ ਦੀ ਪੱਗ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਆਪਣੇ ਗੁਰੂ ਸਾਹਿਬ ਦੀ ਇੱਜ਼ਤ ਦਾ ਖਿਆਲ ਨਹੀਂ ਕੀਤਾ ਆਪਣੀ ਕੁਰਸੀ ਲਈ, ਆਪਾਂ ਉਹਨਾਂ ਨੂੰ ਆਪਾਂ ਕਾਹਦੇ ਲਈ ਆਪਾਂ ਉਹਨਾਂ ਨੂੰ ਵੋਟਾਂ ਪਾਵਾਂਗੇ ਜੀ? ਆਹ ਧਰਮਸੋਤ ਤੁਰਿਆ ਫਿਰਦਾ ਜੀ, ਕਹਿੰਦਾ ਜੀ ਮੈਨੂੰ ਦਿਓ ਇੱਕ ਮੌਕਾ। ਮੈਂ ਕਿਹਾ ਇਹਨੂੰ ਦਿਓ ਇੱਕ ਮੌਕਾ ਹੋਰ ਲੁੱਟਣ ਦਾ ਜੀ। ਜ਼ਮਾਨਤ ਤੇ ਬਾਹਰ ਹੈ ਜੀ, ਜ਼ਮਾਨਤ ਤੇ ਬਾਹਰ ਹੈ, ਮੁੰਡਾ ਭਗੌੜਾ, ਪੰਜਾਬ ਦੇ ਸਾਰੇ ਸਫੈਦੇ ਵੇਚ ਕੇ ਖਾ ਗਿਆ, ਸਾਰੀਆਂ ਟਾਹਲੀਆਂ ਵੇਚ ਕੇ ਖਾ ਗਿਆ, ਸਾਰੀਆਂ ਕਿੱਕਰਾਂ ਵੇਚ ਕੇ ਖਾ ਗਿਆ, ਹਜੇ ਕਹਿੰਦਾ ਮੈਨੂੰ ਇੱਕ ਮੌਕਾ ਹੋਰ ਦਿਓ ਜੀ। ਕੱਲ੍ਹ ਕਿਸੇ ਪ੍ਰੋਗਰਾਮ 'ਚ ਕਵੇ, ਕਹਿੰਦਾ ਜੀ ਇਹ ਆਮ ਆਦਮੀ ਪਾਰਟੀ ਵਾਲੇ ਏਡੀ ਏਡੀਆਂ ਗੱਲਾਂ ਕਰਦੇ ਆ, ਇਹਨਾਂ ਕੋਲੇ ਨਾ ਚੀਨੀ ਆ, ਨਾ ਇਹਨਾਂ ਕੋਲੇ ਪੱਤੀ ਆ, ਨਾ ਇਹਨਾਂ ਕੋਲੇ ਪਤੀਲਾ, ਨਾ ਇਹਨਾਂ ਕੋਲੇ ਅੱਗ ਆ, ਨਾ ਇਹਨਾਂ ਕੋਲੇ ਚਾਹ। ਕਹਿੰਦੇ ਜੀ ਅਸੀਂ ਕੰਮ ਬਹੁਤ ਕਰਤੇ। ਮੈਂ ਕਿਹਾ ਲੈ ਉਦਾਹਰਨ ਕਿਹੜੀ ਦੇ ਰਿਹਾ ਦੱਸੋ। ਨੌਕਰੀ ਉਹਨੂੰ ਮਿਲਦੀ ਹੈ ਜਿਹੜੇ ਮਾਂ-ਬਾਪ ਨੇ ਆਪਣੇ ਬੱਚਿਆਂ ਦੀ ਪਰਵਰਿਸ਼ ਚੰਗੀ ਕੀਤੀ ਹੈ। ਨੌਕਰੀ ਉਹਨੂੰ ਮਿਲਦੀ ਹੈ ਜਿਨ੍ਹਾਂ ਨੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ। ਨੌਕਰੀ ਉਹਨੂੰ ਮਿਲਦੀ ਹੈ ਜਿਹੜਾ ਬੰਦਾ ਮੈਰਿਟ ਚ ਆਉਂਦਾ ਹੋਵੇ। ਜਿਹੜਾ ਪੰਜਾਹ ਪਰਸੈਂਟ ਚਾਲੀ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ, ਉਹਨੇ ਕੀ ਮੈਰਿਟ ਦੇ ਵਿੱਚ ਆਉਣਾ ਜੀ? ਉਹ ਕਹਿਣ ਨੂੰ ਹੀ ਡਿਗਰੀ ਹੈ, ਪਰ ਕਿਸੇ ਪਾਸੇ ਨਹੀਂ ਜੀ ਉਹ। ਦਸਵੇਂ ਪਾਤਸ਼ਾਹ ਨੇ ਕਿਹਾ ਕਿ ਕੋ ਕਿਸੇ ਕੋ ਰਾਜ ਨਾ ਦੇ ਹੈ, ਜੋ ਵੀ ਲੈ ਹੈ ਨਿਸਬਲ ਸੇ ਲੈ ਹੈ। ਇੱਥੇ ਲੜਨਾ ਪੈਂਦਾ ਜੀ, ਕੰਪੀਟੀਸ਼ਨ ਲੜਨੇ ਪੈਂਦੇ ਆ, ਮੈਰਿਟ ਚ ਆਉਣਾ ਪੈਂਦਾ, ਫਿਰ ਨੌਕਰੀ ਮਿਲਦੀ ਹੈ। ਉੱਦਾਂ ਹੀ ਨਹੀਂ ਐਮਐਲਏ ਬਣ ਗਿਆ ਦੇਵ ਮਾਨ। ਖੇਡ ਗਰਾਊਂਡ ਅੱਛੇ ਬਣਨਗੇ ਜਿਹੜੇ ਮਾਰਚ ਦੋ ਹਜ਼ਾਰ ਛੱਬੀ ਤੱਕ ਬਣ ਕੇ ਤਿਆਰ ਹੋ ਜਾਣੇ ਆ। ਉੱਥੇ ਰੋਜ਼ ਜਦੋਂ ਸਾਡੀ ਬੇਬੇ ਜਾਊਗੀ ਸ਼ਾਮ ਨੂੰ, ਜਦੋਂ ਆਪਣੀਆਂ ਸਹੇਲੀਆਂ ਨੂੰ ਨਾਲ ਲੈ ਕੇ, ਤਾਂ ਫਿਰ ਜਿਹੜਾ ਗੁਬਾਰ ਜਿਹਾ ਇਕੱਠਾ ਹੋਇਆ ਹੁੰਦਾ ਮਹੀਨੇ ਬਾਅਦ, ਉਹ ਕੱਢਣਾ ਔਖਾ ਹੁੰਦਾ। ਫਿਰ ਰੋਜ਼ ਮਿਲਣਗੀਆਂ, ਸਿਹਤ ਵੀ ਤੰਦਰੁਸਤ, ਬੱਚੇ ਵੀ ਤੰਦਰੁਸਤ। ਤੀਹ ਪੈਂਤੀ ਲੱਖ ਰੁਪਏ ਦੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਜੀ ਮੈਂ। ਪੈਂਤੀ ਲੱਖ ਰੁਪਏ ਕੇ ਸੋਚਿਆ ਸੀ ਕਿ ਸਾਡੇ ਪਿੰਡ 'ਚ ਲਾਇਬ੍ਰੇਰੀ ਬਣੂਗੀ ਜਿਹਦੇ ਵਿੱਚ ਸਾਰੀਆਂ ਕਿਤਾਬਾਂ ਹੋਣਗੀਆਂ।
ਅੱਜ ਆਪਾਂ ਇਕੱਤਰ ਹੋਏ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ। ਚੌਦਾਂ ਤਾਰੀਖ ਨੂੰ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੋਟਾਂ ਪੈਣੀਆਂ ਨੇ ਔਰ ਉਹਦੇ ਵਾਸਤੇ ਬੇਨਤੀ ਕਰਨ ਵਾਸਤੇ ਮੈਂ ਤੁਹਾਡੇ ਕੋਲੇ ਪਹੁੰਚਿਆ। ਔਰ ਇਹ ਵੋਟਾਂ ਇਸ ਕਰਕੇ ਜ਼ਰੂਰੀ ਨੇ ਕਿਉਂਕਿ ਲੋਕਤੰਤਰ ਦੇ ਵਿੱਚ ਜਿਹੜੀ ਇਹ ਕੜੀ ਹੈ, ਇਹਨੂੰ ਚਲਾਉਣ ਵਾਸਤੇ ਅਹੁਦਿਆਂ ਦੀ ਲੋੜ ਹੁੰਦੀ ਹੈ। ਜਿਵੇਂ ਆਪਾਂ ਪੰਚਾਂ ਪੰਚਾਇਤ ਬਣਾਉਂਦੇ ਆ, ਪੰਚ ਬਣਾਉਂਦੇ ਆ, ਸਰਪੰਚ ਬਣਾਉਂਦੇ ਆ, ਸਭ ਤੋਂ ਪਹਿਲੀ ਕੜੀ ਉਹ ਹੈ। ਸ਼ਹਿਰਾਂ ਦੇ ਵਿੱਚ ਆਪਾਂ ਕੌਂਸਲਰ ਬਣਾਉਂਦੇ ਆ। ਪੰਚਾਇਤ ਬਣਨ ਤੋਂ ਬਾਅਦ ਫਿਰ ਆਪਾਂ ਬਣਾਉਂਦੇ ਆ ਬਲਾਕ ਸੰਮਤੀ, ਜਿਹਦੀ ਹੁਣ ਇਲੈਕਸ਼ਨ ਹੋ ਰਹੀ ਹੈ ਸੱਤ ਅੱਠ ਪਿੰਡਾਂ ਦੀ। ਬਲਾਕ ਸੰਮਤੀ ਤੋਂ ਬਾਅਦ ਆਉਂਦਾ ਜ਼ਿਲ੍ਹਾ ਪ੍ਰੀਸ਼ਦ, ਜਿਹੜਾ ਕਿ ਇਹ ਮੰਨ ਕੇ ਚੱਲੋ ਕਿ ਅੱਧਾ ਐਮਐਲਏ ਮੰਨਿਆ ਜਾਂਦਾ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ। ਤੇ ਉਸ ਤੋਂ ਬਾਅਦ ਆਉਂਦਾ ਜੀ ਐਮਐਲਏ, ਫਿਰ ਆਉਂਦਾ ਜੀ ਮੈਂਬਰ ਪਾਰਲੀਮੈਂਟ। ਇਹ ਸਟੈਪ ਨੇ ਜੀ ਪੰਜ। ਪਹਿਲਾ ਪੰਚਾਇਤ, ਦੂਜਾ ਬਲਾਕ ਸੰਮਤੀ, ਤੀਜਾ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ, ਚੌਥਾ ਐਮਐਲਏ, ਪੰਜਵਾਂ ਮੈਂਬਰ ਪਾਰਲੀਮੈਂਟ। ਪੰਚਾਇਤ ਚੁਣਦੇ ਹੋ ਸਰਪੰਚ ਬਣਦਾ, ਬਲਾਕ ਸੰਮਤੀ ਚੁਣਦੇ ਹੋ ਚੇਅਰਮੈਨ ਬਣਦਾ, ਬਲਾਕ ਜ਼ਿਲ੍ਹਾ ਪ੍ਰੀਸ਼ਦ ਚੁਣਦੇ ਹੋ ਚੇਅਰਮੈਨ ਬਣਦਾ, ਐਮਐਲਏ ਚੁਣਦੇ ਹੋ ਮੁੱਖ ਮੰਤਰੀ ਬਣਦਾ, ਮੈਂਬਰ ਪਾਰਲੀਮੈਂਟ ਚੁਣਦੇ ਹੋ ਪ੍ਰਧਾਨ ਮੰਤਰੀ ਬਣਦਾ ਜੀ ਇਹਦੇ ਨਾਲ। ਔਰ ਫਿਰ ਉਹ ਸਾਰਾ ਸਿਸਟਮ ਪਿੰਡ ਤੋਂ ਲੈ ਕੇ ਸਟੇਟ ਦਾ, ਪੂਰੇ ਦੇਸ਼ ਦਾ ਚੱਲਦਾ ਜੀ। ਇਹ ਇਲੈਕਸ਼ਨ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਇਲੈਕਸ਼ਨ ਦੀ ਕੜੀ ਦੇ ਵਿੱਚ ਜਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਪਹਿਲਾਂ ਰਹੇ ਆ, ਜ਼ਿਆਦਾਤਰ ਕਾਂਗਰਸ ਸੀਗੇ, ਉਹਨਾਂ ਨੇ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਬਹੁਤ ਨੈਗੇਟਿਵ ਰਿਪੋਰਟ ਆ। ਉਹਨਾਂ ਨੇ ਗ੍ਰਾਂਟਾਂ ਵਾਪਸ ਮੁੜ ਗਈਆਂ, ਪੈਸੇ ਤੱਕ ਵੀ ਨਹੀਂ ਲਾਏ ਪਿੰਡਾਂ ਤੇ। ਉਹਨਾਂ ਨੂੰ ਇਹ ਸੀ ਵੀ ਅਸੀਂ ਤਾਂ ਕਾਂਗਰਸੀ ਹਾਂ, ਅਸੀਂ ਕਾਹਦੇ ਲਈ ਬੱਲੇ ਬੱਲੇ ਕਰਾਉਣੀ ਆਮ ਆਦਮੀ ਪਾਰਟੀ। ਪਰ ਪਿਛਲੇ ਸਾਲ ਸਰਪੰਚ ਚੁਣੇ ਗਏ। ਆਹ ਇਲੈਕਸ਼ਨ ਬਲਾਕ ਸੰਮਤੀ ਦੀ ਹੈ, ਤੁਸੀਂ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੁਣਨੇ ਆ ਆਮ ਆਦਮੀ ਪਾਰਟੀ ਦੇ। ਐਮਐਲਏ ਆਲਰੇਡੀ ਤੁਸੀਂ ਚੁਣਿਆ ਹੋਇਆ ਮੈਨੂੰ ਤੇ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੇ, ਤੇ ਕੁੱਲ ਮਿਲਾ ਕੇ ਇੱਕ ਟੀਮ ਬਣ ਜਾਣੀ ਹੈ ਆਪਣੀ ਡਿਵੈਲਪਮੈਂਟ ਦੀ। ਜੇ ਮੈਂ ਜ਼ਿਕਰ ਕਰਾਂ ਪਿਛਲੇ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਝਾੜੂ ਦੀ ਸਰਕਾਰ ਬਣੀ ਹੈ, ਭਗਵੰਤ ਮਾਨ ਸਾਹਿਬ ਚੀਫ ਮਿਨਿਸਟਰ ਬਣੇ ਆ, ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਬਹੁਤ ਹੀ ਬਾਕਮਾਲ ਕੰਮ ਹੋਏ ਆ। ਜਿਵੇਂ ਮੈਂ ਤਰਤੀਬਵਾਰ ਦੱਸਾਂ, ਕੰਮ ਤਾਂ ਕਾਫੀ ਨੇ, ਪਰ ਮੈਂ ਚਾਰ ਪੰਜਾਂ ਦਾ ਜ਼ਿਕਰ ਕਰੂੰਗਾ ਜਿਹੜੇ ਸਿੱਧਾ ਸਾਡੀ ਜ਼ਿੰਦਗੀ ਤੇ ਅਸਰ ਪਾਉਂਦੇ ਆ। ਪਹਿਲਾ ਕੰਮ ਹੈ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਅਸੀਂ ਪਿੰਡ-ਪਿੰਡ ਜਾਂਦੇ ਸੀ, ਘਰ-ਘਰ ਜਾਂਦੇ ਸੀਗੇ, ਅਸੀਂ ਫਾਰਮ ਵੀ ਭਰੇ ਕਿ ਤੁਹਾਡੀ ਬਿਜਲੀ ਮੁਫਤ ਕਰਾਂਗੇ ਅਸੀਂ। ਔਰ ਪਿੰਡ ਦੇ ਨਿਵਾਸੀ, ਸ਼ਹਿਰ ਦੇ ਨਿਵਾਸੀ ਗੱਲ ਕਹਿੰਦੇ ਸੀ ਬਈ ਫਾਰਮ ਤਾਂ ਅੱਗੇ ਕੈਪਟਨ ਅਮਰਿੰਦਰ ਸਿੰਘ ਨੇ ਹੀ ਭਰੇ ਸੀ, ਗੁਟਕਾ ਸਾਹਿਬ ਦੀ ਸਹੁੰ ਤਾਂ ਉਹਨੇ ਵੀ ਖਾਧੀ ਸੀ, ਪਰ ਕੀਤਾ ਕੁੱਤਾ ਕੱਖ ਨਹੀਂ, ਤੁਸੀਂ ਕਰੋਗੇ? ਅਸੀਂ ਕਿਹਾ ਜੀ ਅਸੀਂ ਬਿਲਕੁਲ ਕਰਾਂਗੇ, ਸਾਡੇ ਤੇ ਵਿਸ਼ਵਾਸ ਕਰੋ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਆ ਕਿ ਸਾਡੀ ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ ਨਹੀਂ। ਜਿਵੇਂ ਟਿਵਾਣਾ ਸਾਹਿਬ ਨੇ, ਇਹਨਾਂ ਦੀ ਕਿਹੜਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ? ਮੇਰੇ ਖਾਨਦਾਨ ਦੇ ਵਿੱਚ ਕਦੇ ਕੋਈ ਪੰਚਾਇਤ ਮੈਂਬਰ ਵੀ ਨਹੀਂ ਬਣਿਆ, ਤੁਸੀਂ ਮੈਨੂੰ ਐਮਐਲਏ ਬਣਾਤਾ। ਮੈਂ ਕਿਹਾ ਸਾਡੇ ਤੇ ਵਿਸ਼ਵਾਸ ਕਰੋ, ਭਗਵੰਤ ਮਾਨ ਸਾਹਿਬ ਤੇ ਵਿਸ਼ਵਾਸ ਕਰੋ, ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰੋ, ਅਸੀਂ ਕੰਮ ਕਰਾਂਗੇ।
ਸਰਕਾਰ ਬਣੀ, ਇਤਿਹਾਸ ਰਚਤਾ, ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਐਮ ਐਲ ਏ ਬਣਾਤੇ, ਜਿਹੜੇ ਹੁਣ ਵੱਧ ਕੇ ਪਚਾਨਵੇਂ ਹੋ ਗਏ। ਔਰ ਬਣਦੇ ਸਾਰ ਹੀ ਸਭ ਤੋਂ ਪਹਿਲਾ ਕੰਮ ਅਸੀਂ ਕੀ ਕੀਤਾ, ਜਿਹਦੇ ਤੋਂ ਹਰ ਗਰੀਬ ਦੁਖੀ ਸੀ, ਹਰ ਛੋਟਾ ਕਿਸਾਨ ਦੁਖੀ ਸੀ, ਹਰ ਮੱਧ ਵਰਗ ਦਾ ਵਿਅਕਤੀ ਦੁਖੀ ਸੀਗਾ, ਜਿਹਦਾ ਬਿੱਲ, ਮੱਝਾਂ ਦੇ ਬਾੜੇ ਦਾ ਬਿੱਲ ਦੋ ਦੋ ਢਾਈ ਢਾਈ ਲੱਖ ਵੀ ਦੇਖਿਆ ਮੈਂ। ਉਹ ਕਹਿੰਦੇ ਬੱਲਬ ਇੱਕ ਆ, ਪੱਖਾ ਇੱਕ ਲਾਇਆ, ਪਰ ਬਿੱਲ ਇੰਨੇ ਆਉਂਦੇ ਆ ਜੀ, ਸਮਝ ਤੋਂ ਬਾਹਰ ਹੈ। ਕਿਉਂ? ਕਿਉਂਕਿ ਕਾਂਗਰਸ ਅਕਾਲੀ ਦਲ ਵਾਲਿਆਂ ਨੇ ਬਿਜਲੀ ਕੰਪਨੀਆਂ ਦੇ ਨਾਲ ਮਹਿੰਗੇ ਮਹਿੰਗੇ ਸਮਝੌਤੇ ਕੀਤੇ ਹੋਏ ਸੀ। ਉਹ ਸਰਕਾਰ ਬਣਦੇ ਸਾਰ ਹੀ ਅਸੀਂ ਉਹ ਸਮਝੌਤੇ ਰੱਦ ਕੀਤੇ ਔਰ ਸਰਕਾਰ ਬਣਦੇ ਸਾਰ ਹੀ ਅਸੀਂ ਪਹਿਲਾ ਫੈਸਲਾ ਜਿਹੜਾ ਪੰਜਾਬ ਦੇ ਹੱਕ ਦੇ ਵਿੱਚ ਲਿਆ, ਜਿਹੜੀ ਗਰੰਟੀ ਦਿੱਤੀ ਸੀ ਕਿ ਬਿਜਲੀ ਮੁਫਤ ਦਿਆਂਗੇ, ਛੇ ਸੌ ਯੂਨਿਟ ਬਿਜਲੀ ਪਿਛਲੇ ਸਾਢੇ ਤਿੰਨਾਂ ਸਾਲਾਂ ਤੋਂ ਪੂਰਾ ਪੰਜਾਬ ਪਚਾਸੀ ਤੋਂ ਨੱਬੇ ਪਰਸੈਂਟ ਪੰਜਾਬ ਦੇ ਨਿਵਾਸੀ ਮੁਫਤ ਆਨੰਦ ਲੈ ਰਿਹਾ ਬਿਜਲੀ ਦਾ। ਕਿਸੇ ਦਾ ਬਿੱਲ ਤਾਂ ਨਹੀਂ ਆਉਂਦਾ ਜੀ? ਆਉਂਦਾ ਕਿਸੇ ਦਾ ਬਿੱਲ? ਦੱਸ ਦਿਓ ਜੇ ਕਿਸੇ ਦਾ ਬਿੱਲ ਆਉਂਦਾ। ਹਾਂ, ਜੇ ਕੋਈ ਪੁਰਾਣਾ ਪੈਂਡਿੰਗ ਖੜਾ ਦੋ ਹਜ਼ਾਰ ਬਾਈ ਮਾਰਚ ਤੋਂ ਪਹਿਲਾਂ, ਉਹ ਵਿਆਜ ਲੱਗ ਲੱਗ ਕੇ ਜਾਂ ਜੁਰਮਾਨਾ ਲੱਗ ਲੱਗ ਕੇ ਜ਼ਰੂਰ ਆਉਂਦਾ, ਪਰ ਨਵਾਂ ਕਿਸੇ ਦਾ ਬਿੱਲ ਨਹੀਂ ਆਉਂਦਾ। ਕਿਸਾਨ ਦੇ ਖੇਤਾਂ 'ਚ ਵੀ ਬਿਜਲੀ ਮੁਫਤ ਹੈ, ਕਿਸਾਨ ਦੇ ਘਰਾਂ ਦੇ ਵਿੱਚ ਵੀ ਬਿਜਲੀ ਮੁਫਤ ਹੈ, ਕਿਸਾਨ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਰਿਹਾ ਹੈ, ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਕੱਸੀਆਂ ਪੱਕੀਆਂ ਹੋ ਰਹੀਆਂ ਨੇ, ਸੂਏ ਪੱਕੇ ਹੋ ਰਹੇ ਆ, ਮੋਘੇ ਲੱਗ ਰਹੇ ਆ, ਮੋਘਿਆਂ ਦੇ ਨੰਬਰ ਲੱਗ ਰਹੇ ਆ, ਕਿਹੜੇ ਖੇਤ ਨੂੰ ਕਿਹੜੇ ਮੋਘੇ ਤੋਂ ਪਾਣੀ ਜਾਣਾ, ਬਹੁਤ ਬਰੀਕੀ ਨਾਲ ਕਰੋੜਾਂ ਰੁਪਈਆ ਸਰਕਾਰ ਲਾ ਰਹੀ ਹੈ ਜੀ। ਫਾਇਦਾ ਕਿਹਨੂੰ ਹੋਣਾ? ਕਿਸਾਨ ਨੂੰ। ਫਾਇਦਾ ਕਿਹਨੂੰ ਹੋਣਾ? ਸਾਨੂੰ, ਕਿਉਂਕਿ ਧਰਤੀ ਦੇ ਥੱਲੇ ਪਾਣੀ ਲਗਾਤਾਰ ਥੱਲੇ ਜਾ ਰਿਹਾ, ਉਹ ਪਾਣੀ ਸਾਡਾ ਬਚ ਜਾਊਗਾ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਹੋਰ ਅੱਗੇ ਵੱਧ ਜਾਊਗੀ। ਅੱਜ ਤੋਂ ਚਾਰ ਪੰਜ ਪੀੜ੍ਹੀਆਂ ਬਾਅਦ ਕੀ ਹੋਣਾ ਜੀ, ਕਿਸੇ ਨੇ ਸੋਚਿਆ ਕਦੇ? ਔਰ ਜਿਹੜੀ ਐਨ ਜੀ ਟੀ ਦੀ ਰਿਪੋਰਟ ਆ, ਬੜੀ ਭਿਆਨਕ ਹੈ, ਜਿਹੜੀ ਕਿ ਨੈਸ਼ਨਲ ਲੈਵਲ ਤੇ ਕੰਮ ਕਰਦੀ ਹੈ ਪੂਰੀ ਦੇਸ਼ ਦੇ ਵਿੱਚ। ਉਹਦੀ ਰਿਪੋਰਟ ਦੇ ਵਿੱਚ ਗਿਆ ਕਿ ਦੋ ਹਜ਼ਾਰ ਚੌਂਤੀ ਤੱਕ ਅਗਰ ਆਪਾਂ ਇੱਦਾਂ ਹੀ ਪਾਣੀ ਕੱਢਦੇ ਰਹੇ ਜ਼ਮੀਨ ਦੇ ਥੱਲਿਓਂ, ਤਾਂ ਦੋ ਹਜ਼ਾਰ ਚੌਂਤੀ ਦੇ ਵਿੱਚ ਪੰਜਾਬ ਦੇ ਬਹੁਤਾਤ ਜ਼ਿਲ੍ਹੇ ਅੱਸੀ ਪਰਸੈਂਟ ਜਿਹੜੇ ਆ ਬੰਜਰ ਹੋ ਜਾਣੇ ਆ, ਉੱਥੇ ਖੇਤੀਬਾੜੀ ਨਹੀਂ ਹੋ ਸਕਦੀ। ਨਹਿਰਾਂ ਦਾ ਪਾਣੀ ਲਗਾਤਾਰ ਜਿਹੜਾ ਘਟਦਾ ਜਾ ਰਿਹਾ, ਕਿਉਂਕਿ ਜਿਵੇਂ ਜਿਵੇਂ ਗਲੋਬਲ ਵਾਰਮਿੰਗ ਹੋ ਰਹੀ ਹੈ, ਪਹਾੜਾਂ ਤੋਂ ਬਰਫ਼ ਲਗਾਤਾਰ ਖੁਰ ਰਹੀ ਹੈ, ਪਾਣੀ ਘਟਦਾ ਜਾ ਰਿਹਾ। ਇਹ ਬਹੁਤ ਵੱਡੇ ਇਸ਼ੂ ਨੇ ਜੀ। ਉਹਦਾ ਫਰਕ ਪਊਗਾ ਨਹਿਰੀ ਪਾਣੀ ਨਾਲ ਕਿ ਥੱਲਿਓਂ ਪਾਣੀ ਨਿਕਲਣਾ ਬੰਦ ਹੋ ਜਾਣਾ, ਔਰ ਉਹਦਾ ਫਰਕ ਪਊਗਾ ਕਿ ਬਿਜਲੀ ਮੋਟਰਾਂ ਜਿਹੜੀ ਆਪਾਂ ਖਰਚ ਕਰਦੇ ਹਾਂ ਉਹ ਘਟ ਜਾਣੀ ਹੈ। ਬਹੁਤ ਵੱਡਾ ਬੈਨੀਫਿਟ ਹੋਣਾ। ਅਗਲੀ ਗੱਲ ਅਸੀਂ ਕਹੀ ਸੀ ਕਿ ਅਸੀਂ ਨੌਕਰੀਆਂ ਦੇਵਾਂਗੇ, ਔਰ ਹੁਣ ਤੱਕ ਮੈਨੂੰ ਇਹ ਦੱਸਦਿਆਂ ਮਾਣ ਮਹਿਸੂਸ ਹੁੰਦਾ ਕਿ ਹੁਣ ਤੱਕ ਸੱਠ ਹਜ਼ਾਰ ਦੇ ਆਸ-ਪਾਸ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਸੱਠ ਹਜ਼ਾਰ ਦੇ ਆਸ-ਪਾਸ ਸਰਕਾਰੀ ਨੌਕਰੀਆਂ ਦੇ ਚੁੱਕੀ ਹੈ। ਹੁਣ ਤੁਸੀਂ ਕਹੋਗੇ ਹਾਂਜੀ ਅੱਠ ਤੁਹਾਡੇ ਪਿੰਡ ਮਿਲੀਆਂ ਨੇ, ਸਰਪੰਚ ਸਾਹਿਬ ਦੱਸ ਰਹੇ, ਚੇਅਰਮੈਨ ਸਾਹਿਬ, ਅੱਠ ਤੁਹਾਡੇ ਪਿੰਡ ਮਿਲੀਆਂ ਨੇ।
ਅੱਠ ਮਿਲੀਆਂ ਨੇ ਜੀ ਸਾਡੇ ਪਿੰਡ 'ਚ, ਅੱਠ ਮਿਲੀਆਂ।
ਪਿਛਲੇ ਸੱਤਰ ਸਾਲਾਂ 'ਚ ਪੂਰਾ ਮੁਲਾਜ਼ਮ ਪੰਜਾਬ ਦੇ ਵਿੱਚ ਸਰਕਾਰੀ, ਚਾਹੇ ਉਹ ਡਾਕਟਰ ਨੇ, ਚਾਹੇ ਅਧਿਆਪਕ ਨੇ, ਚਾਹੇ ਉਹ ਅਲੱਗ-ਅਲੱਗ ਵਰਗਾਂ ਦੇ ਬੈਂਕਾਂ 'ਚ ਕੰਮ ਕਰਦੇ ਆ, ਸਰਕਾਰੀ ਅਦਾਰਿਆਂ 'ਚ, ਉਹਨਾਂ ਦੀ ਕੁੱਲ ਆਬਾਦੀ ਕੁੱਲ ਮਿਲਾ ਕੇ ਟੋਟਲ ਗਿਣਤੀ ਸਾਢੇ ਤਿੰਨ ਲੱਖ ਹੈ ਜੀ। ਸਾਢੇ ਤਿੰਨ ਲੱਖ ਸੱਤਰ ਸਾਲਾਂ 'ਚ ਭਰਤੀ ਔਰ ਸਾਢੇ ਤਿੰਨ ਸਾਲਾਂ 'ਚ ਸੱਠ ਹਜ਼ਾਰ ਭਰਤੀ ਜਿਹੜੀ ਹੈ ਜੀ ਆਮ ਆਦਮੀ ਪਾਰਟੀ ਨੇ ਕੀਤੀ ਹੈ ਔਰ ਨਾਰਮਲ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਇੱਕ ਰੁਪਈਆ ਤੱਕ ਕਿਸੇ ਦਾ ਨਹੀਂ ਲੱਗਿਆ ਜੀ। ਕਿੱਡਾ ਵੱਡਾ ਬੈਨੀਫਿਟ ਹੋ ਗਿਆ। ਪਰ ਇੱਕ ਗੱਲ ਯਾਦ ਰੱਖਿਓ, ਨੌਕਰੀ ਉਹਨੂੰ ਮਿਲਦੀ ਹੈ ਜਿਹੜੇ ਮਾਂ-ਬਾਪ ਨੇ ਆਪਣੇ ਬੱਚਿਆਂ ਦੀ ਪਰਵਰਿਸ਼ ਚੰਗੀ ਕੀਤੀ ਹੈ। ਨੌਕਰੀ ਉਹਨੂੰ ਮਿਲਦੀ ਹੈ ਜਿਨ੍ਹਾਂ ਨੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ। ਨੌਕਰੀ ਉਹਨੂੰ ਮਿਲਦੀ ਹੈ ਜਿਹੜਾ ਬੰਦਾ ਮੈਰਿਟ ਚ ਆਉਂਦਾ ਹੋਵੇ। ਜਿਹੜਾ ਪੰਜਾਹ ਪਰਸੈਂਟ ਚਾਲੀ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ, ਉਹਨੇ ਕੀ ਮੈਰਿਟ ਦੇ ਵਿੱਚ ਆਉਣਾ ਜੀ? ਉਹ ਕਹਿਣ ਨੂੰ ਹੀ ਡਿਗਰੀ ਹੈ, ਪਰ ਕਿਸੇ ਪਾਸੇ ਨਹੀਂ ਜੀ ਉਹ। ਇਸ ਕਰਕੇ ਸਰਕਾਰ ਨੇ ਸਿੱਖਿਆ ਦੇ ਉੱਪਰ ਵਿਸ਼ੇਸ਼ ਧਿਆਨ ਦਿੱਤਾ। ਅੱਜ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਸਰਕਾਰ ਕਰੋੜਾਂ ਰੁਪਈਆ ਲਾ ਰਹੀ ਹੈ ਜੀ। ਐਮੀਨੈਂਸ ਸਕੂਲ ਬਣ ਰਿਹਾ ਪੰਜ ਸੌ ਗਿਆਰਾਂ ਕਰੋੜ ਦੀ ਲਾਗਤ ਨਾਲ। ਪਿੰਡਾਂ ਦੇ ਵਿੱਚ ਅਸੀਂ ਚਾਰ ਦੀਵਾਰੀਆਂ, ਦਰਵਾਜ਼ੇ, ਉੱਥੇ ਸਿਕਿਉਰਿਟੀ ਗਾਰਡ, ਅਧਿਆਪਕਾਂ ਦੀ ਨਵੀਂ ਭਰਤੀ ਜਿਹੜੀ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਵਿੱਚ ਥਾਣੇ ਦੇ ਵਿੱਚ ਚਾਹੀਦੇ ਨੇ ਪੰਜਾਹ ਮੁਲਾਜ਼ਮ, ਹੈਗੇ ਨੇ ਪੰਦਰਾਂ ਮੁਲਾਜ਼ਮ। ਕਿਉਂ? ਕਿਉਂਕਿ ਭਰਤੀ ਨਹੀਂ ਹੋਈ। ਆਮ ਆਦਮੀ ਪਾਰਟੀ ਹਰੇਕ ਸਾਲ ਢਾਈ ਹਜ਼ਾਰ ਮੁੰਡੇ ਕੁੜੀਆਂ ਦੀ ਭਰਤੀ ਕਰ ਰਹੀ ਹੈ ਪੰਜਾਬ ਪੁਲਿਸ ਦੇ ਵਿੱਚ ਔਰ ਅਸੀਂ ਵਿਧਾਨ ਸਭਾ ਦੇ ਵਿੱਚ ਸਪੈਸ਼ਲ ਮਤਾ ਪਾ ਕੇ ਦਸ ਹਜ਼ਾਰ ਭਰਤੀ ਐਕਸਟਰਾ ਕੀਤੀ ਹੈ। ਪੰਜਾਂ ਸਾਲਾਂ 'ਚ ਕਿੰਨਾ ਹੋ ਗਿਆ? ਢਾਈ ਢਾਈ ਹਜ਼ਾਰ ਦੇ ਹਿਸਾਬ ਨਾਲ ਸਾਢੇ ਬਾਰਾਂ ਹਜ਼ਾਰ। ਦਸ ਹਜ਼ਾਰ ਵੱਖਰਾ ਹੋ ਗਿਆ, ਕਿੰਨਾ ਮੁਲਾਜ਼ਮ ਹੋ ਗਿਆ? ਸਾਢੇ ਬਾਈ ਹਜ਼ਾਰ। ਸਾਢੇ ਬਾਈ ਹਜ਼ਾਰ ਮੁਲਾਜ਼ਮ ਤਾਂ ਇਕੱਲਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਚੁੱਕਿਆ ਜਾਂ ਹੋਣਾ ਹੈ ਜੀ। ਹੁਣ ਜਿਹੜੇ ਮੁੰਡੇ ਬੈਠੇ ਆ ਨੌਜਵਾਨ, ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਖੇਡ ਗਰਾਊਂਡ ਅਸੀਂ ਬਣਾ ਰਹੇ ਹਾਂ। ਖੇਡ ਗਰਾਊਂਡ ਟੌਪ ਕਲਾਸ ਦਾ, ਸਤਾਈ ਖੇਡ ਗਰਾਊਂਡ ਦਾ ਨੀਂਹ ਪੱਥਰ ਮੈਂ ਰੱਖ ਚੁੱਕਿਆ, ਜਿਹੜੇ ਦਸ ਕਰੋੜ ਦੀ ਲਾਗਤ ਨਾਲ ਬਣ ਰਿਹਾ। ਉਹ ਤੁਹਾਡੇ ਲਈ ਮਾਰਚ ਦੋ ਹਜ਼ਾਰ ਛੱਬੀ ਤੱਕ ਬਣ ਕੇ ਤਿਆਰ ਹੋ ਜਾਣੇ ਆ, ਜਿਹਦੇ ਵਿੱਚ ਬਾਸਕਟਬਾਲ, ਜਿਹਦੇ ਵਿੱਚ ਆਪਣਾ ਵਾਲੀਬਾਲ, ਜਿਹਦੇ ਵਿੱਚ ਬੱਚਿਆਂ ਦਾ ਇੱਕ ਵੱਖਰਾ ਖੇਡਣ ਵਾਸਤੇ ਇੱਕ ਓਪਨ ਜਿਮ, ਬਜ਼ੁਰਗਾਂ ਦੇ ਸੈਰ ਕਰਨ ਲਈ ਇੱਕ ਟਰੈਕ, ਰੇਸ ਲਾਉਣ ਵਾਸਤੇ, ਹਾਕੀ, ਫੁੱਟਬਾਲ, ਅੰਦਰ ਸਾਰਾ ਕੁਝ ਹੀ ਬਣਾਵਾਂਗੇ। ਵਿੱਚ ਅੰਦਰ ਉਹਦੇ ਵਾਸ਼ਰੂਮ, ਪੀਣ ਵਾਲੇ ਪਾਣੀ ਦਾ ਪ੍ਰਬੰਧ ਔਰ ਚਾਰ ਦੀਵਾਰੀ ਦੀ ਜਗ੍ਹਾ ਅਸੀਂ ਫੈਂਸ ਬਣਾਵਾਂਗੇ ਲੋਹੇ ਦੀ, ਤਾਂ ਕਿ ਬਾਹਰੋਂ ਸਾਰਾ ਕੁਝ ਨਜ਼ਰ ਆਵੇ ਕਿ ਅੰਦਰ ਕੌਣ ਕਰ ਸੈਰ ਕਰ ਰਿਹਾ, ਕੌਣ ਪ੍ਰੈਕਟਿਸ ਕਰ ਰਿਹਾ। ਦੀਵਾਰਾਂ ਦੇ ਅੰਦਰ ਕਈ ਵਾਰੀ ਗਲਤ ਕੰਮ ਹੋਣ ਲੱਗ ਜਾਂਦੇ, ਉਹ ਅਸੀਂ ਹੁਣ ਮਨਾ ਕਰਤਾ ਜੀ। ਇਹ ਕੰਮ ਮਾਰਚ ਦੋ ਹਜ਼ਾਰ ਛੱਬੀ ਤੱਕ ਹੋ ਜਾਣਾ। ਮੈਂ ਨੌਜਵਾਨਾਂ ਨੂੰ, ਬੱਚੇ ਬੱਚਿਆਂ ਨੂੰ ਬੇਨਤੀ ਕਰਦਾ ਕਿ ਪ੍ਰੈਕਟਿਸ ਕਰੋ, ਅਭਿਆਸ ਕਰੋ, ਤੁਹਾਨੂੰ ਨੌਕਰੀ ਮਿਲੇਗੀ ਪੰਜਾਬ ਪੁਲਿਸ ਦੇ ਵਿੱਚ। ਜੇ ਇੰਟੈਲੀਜੈਂਟ ਹੋ ਤਾਂ ਤੁਹਾਨੂੰ ਨੌਕਰੀਆਂ ਮਿਲਣਗੀਆਂ ਚੰਗੇ ਚੰਗੇ ਆਫਿਸਰਾਂ ਦਫ਼ਤਰਾਂ ਦੇ ਵਿੱਚ। ਪਰ ਇਹ ਸਾਰਾ ਕੁਝ ਤਾਂ ਹੋਣਾ ਜੇ ਆਪਾਂ ਮਿਹਨਤ ਕਰਾਂਗੇ। ਦਸਵੇਂ ਪਾਤਸ਼ਾਹ ਨੇ ਕਿਹਾ ਕਿ ਕੋ ਕਿਸੇ ਕੋ ਰਾਜ ਨਾ ਦੇ ਹੈ, ਜੋ ਵੀ ਲੈ ਹੈ ਨਿਸਬਲ ਸੇ ਲੈ ਹੈ। ਇੱਥੇ ਲੜਨਾ ਪੈਂਦਾ ਜੀ, ਕੰਪੀਟੀਸ਼ਨ ਲੜਨੇ ਪੈਂਦੇ ਆ, ਮੈਰਿਟ ਚ ਆਉਣਾ ਪੈਂਦਾ, ਫਿਰ ਨੌਕਰੀ ਮਿਲਦੀ ਹੈ। ਉੱਦਾਂ ਹੀ ਨਹੀਂ ਐਮਐਲਏ ਬਣ ਗਿਆ ਦੇਵ ਮਾਨ। ਤਿੰਨ ਇਲੈਕਸ਼ਨਾਂ ਲੜਿਆ, ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਹਾਰ ਗਿਆ, ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਾਰ ਗਿਆ, ਤਾਂ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਭਾਗ ਲਾਏ ਨੇ ਜੀ। ਲੜਨਾ ਪੈਂਦਾ, ਖੜਨਾ ਪੈਂਦਾ। ਇਸ ਕਰਕੇ ਆਪਣਾ ਧਿਆਨ, ਆਪਣੇ ਬੱਚਿਆਂ ਦਾ ਧਿਆਨ ਇਕਾਗਰ ਕਰਕੇ, ਇੱਕ ਨਹੀਂ ਦੂਜੀ ਨੌਕਰੀ, ਦੂਜੀ ਨਹੀਂ ਤੀਜੀ ਨੌਕਰੀ, ਤੀਜੀ ਨਹੀਂ ਚੌਥੀ ਨੌਕਰੀ, ਚੌਥੀ ਨਹੀਂ ਪੰਜਵੀਂ ਨੌਕਰੀ, ਮਹਾਰਾਜ ਕਿਰਪਾ ਕਰੂਗਾ, ਕਿਤੇ ਨਾ ਕਿਤੇ ਸੈੱਟ ਹੋ ਜਾਓਗੇ। ਪਰ ਉਹਦੇ ਲਈ ਕੋਸ਼ਿਸ਼ ਕਰਨੀ ਪੈਂਦੀ ਹੈ। ਪਹਿਲੀ ਵਾਰੀ ਦਸਾਂ ਨੰਬਰਾਂ ਦਾ ਫਰਕ ਪੈ ਗਿਆ, ਦੂਜੀ ਵਾਰੀ ਪੰਜਾਂ ਦਾ ਰਹਿ ਗਿਆ, ਤੀਜੀ ਵਾਰੀ ਨੰਬਰ ਬਣ ਗਿਆ ਜੀ। ਸੋ ਮਿਹਨਤ ਕਰਕੇ ਸਾਰਿਆਂ ਦਾ ਕੰਮਕਾਰ ਜਿਹੜਾ ਸੈੱਟ ਹੋ ਜਾਣਾ। ਇਸ ਤੋਂ ਇਲਾਵਾ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਆ ਜੀ ਥਾਪਰ ਮਾਡਲ, ਜਿਵੇਂ ਸੀਵਰੇਜ ਦਾ ਪਾਣੀ, ਐਵੇਂ ਨਾਲੀਆਂ ਆਪਾਂ ਕਹਿੰਦੇ ਕਿ ਭਰੀਆਂ ਪਈਆਂ ਨੇ ਜੀ, ਸੜਕ ਤੇ ਪਾਣੀ ਖੜਾ, ਗਲੀ 'ਚ ਪਾਣੀ ਖੜਾ, ਉਹਦਾ ਕਾਰਨ ਕੀ ਹੈ ਜੀ? ਪਾਣੀ ਖੜਦਾ ਕਿਉਂ ਹੈ ਜੀ? ਕਿਉਂਕਿ ਜਿੰਨੀਆਂ ਮੱਝਾਂ ਨੇ ਉਹ ਸਾਰਾ ਗੋਹਾ ਤਾਂ ਅਸੀਂ ਪਾਣੀ ਨਾਲ ਪਾਈਪ ਲਾ ਕੇ ਸਿੱਧਾ ਨਾਲੀਆਂ ਸੁੱਟ ਦਿੰਦੇ ਆ ਜੀ। ਇੱਥੇ ਤਾਂ ਭਾਵੇਂ ਤੁਸੀਂ ਜਿੱਦਾਂ ਮਰਜ਼ੀ ਸੀਵਰੇਜ ਪਾ ਦਿਓ, ਉਹ ਵੀ ਦਸ ਦਿਨ ਨਹੀਂ ਕੱਢਣਾ ਜੀ, ਉਹ ਵੀ ਚੋਕ ਹੋ ਜਾਊਗਾ ਜੀ। ਆਪਾਂ ਨੂੰ ਸਮਝਣੀ ਪੈਣੀ ਹੈ ਗੱਲ। ਜੇ ਮੰਨ ਲਓ ਆਪਣੇ ਪਿੰਡ 'ਚ ਸੌ ਮੱਝਾਂ ਰੱਖਦੇ ਨੇ, ਸੌ ਮੱਝਾਂ ਵਾਲੇ ਘਰ ਨੇ, ਜੇ ਰੋਜ਼ ਕਿਲੋ ਗੋਹਾ ਵੀ ਨਾਲੀ 'ਚ ਜਾਂਦਾ ਤਾਂ ਕਿੰਨਾ ਹੋ ਗਿਆ ਰੋਜ਼ ਦਾ? ਇੱਕ ਕੁਆਂਟਲ। ਮਹੀਨੇ 'ਚ ਕਿੰਨਾ ਹੋ ਗਿਆ? ਤੀਹ ਕੁਆਂਟਲ। ਦੋ ਤਿੰਨ ਟਰਾਲੀਆਂ ਭਰ ਗਈਆਂ ਜੀ ਗੋਹੇ ਗੋਹੇ ਦੀਆਂ ਕੱਲੀਆਂ, ਬਾਕੀ ਮਿੱਟੀ ਵੱਖਰੀ ਹੈ ਜੀ। ਆਪਾਂ ਨੂੰ ਗੱਲ ਸਮਝਣੀ ਪੈਣੀ ਆ ਕਿ ਆਪਾਂ ਨੂੰ ਜਿਹੜਾ ਆਪਣੇ ਘਰੇ ਗੋਹਾ ਮੱਝਾਂ ਆਪਾਂ ਰੱਖੀਆਂ ਨੇ, ਉਹਦੀ ਅੰਦਰ ਹੌਦੀਆਂ ਬਣਾ ਲਓ। ਇੱਕ ਹੌਦੀ ਡੂੰਘੀ, ਉਹ 'ਚ ਭਾਰੀ ਗੋਹਾ ਬਹਿ ਗਿਆ, ਦੂਜੀ ਹੌਦੀ ਮਾੜਾ ਜਿਹਾ ਹਲਕਾ ਰਹਿ ਗਿਆ, ਉਹ 'ਚ ਤੀਜੀ ਹੌਦੀ ਦੇ ਵਿੱਚ ਪਾਣੀ ਸਾਫ਼ ਹੋ ਕੇ ਸੀਵਰੇਜ ਦੇ ਵਿੱਚ ਜਾਵੇ। ਉਹ ਅਸੀਂ ਜਿਹੜਾ ਤੁਹਾਡਾ ਥਾਪਰ ਮਾਡਲ ਕਰ ਰਹੇ ਹਾਂ, ਆਲਰੇਡੀ ਮੈਂ ਜਿਹੜਾ ਦਿੱਤੂਪੁਰ ਦਾ ਭੇਜਿਆ ਹੋਇਆ ਕਨਸੈਪਟ, ਖੇਡ ਗਰਾਊਂਡ ਦਾ ਵੀ ਭੇਜਿਆ ਹੋਇਆ। ਤੁਹਾਡੇ ਪੈਸੇ ਆ ਗਏ ਜੀ ਖੇਡ ਗਰਾਊਂਡ ਦੇ?
ਦਸ ਲੱਖ ਰੁਪਇਆ।
ਦਸ ਲੱਖ ਰੁਪਇਆ ਖੇਡ ਗਰਾਊਂਡ ਦਾ ਆ ਗਿਆ ਜੀ। ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਤੇ ਪਿੰਡ ਦੇ ਸਰਪੰਚ ਸਾਹਿਬ ਵੀ ਬੈਠੇ ਨੇ, ਚੇਅਰਮੈਨ ਵੀ ਨੇ, ਪਿੰਡ ਸਾਰਾ ਬੈਠਾ। ਮੈਂ ਤੁਹਾਨੂੰ ਬੇਨਤੀ ਕਰਦਾ, ਮੇਰੀ ਰਿਸ਼ਤੇਦਾਰੀ ਵੀ ਹੈ, ਸਾਡੀ ਭਰਜਾਈ ਬਚਨ ਸਿੰਘ ਫਤਿਹਪੁਰ ਇਸ ਇਸ ਪਿੰਡ ਤੋਂ ਆ, ਸਾਡੇ ਸਾਰੇ ਬੈਠੇ ਨੇ, ਸਾਡੇ ਰਿਸ਼ਤੇਦਾਰ ਉਹ ਪਿੱਛੇ ਖੜੇ ਹੱਥ ਖੜਾ ਕਰ ਰਹੇ ਆ। ਇਹ ਸਾਡਾ ਆਪਣਾ ਪਰਿਵਾਰ ਹੈ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜੇ ਕੋਈ ਧਰਮਸ਼ਾਲਾ ਦਾ ਕੰਮ ਹੋਣ ਵਾਲਾ ਤਾਂ ਮੈਨੂੰ ਦੱਸੋ, ਜੇ ਕੋਈ ਮਿੰਨੀ ਬਰਾਤ ਘਰ ਬਣਾਉਣਾ ਤਾਂ ਦੱਸੋ, ਤੁਸੀਂ ਮਤੇ ਪਾਓ, ਸਰਪੰਚ ਸਾਹਿਬ ਬੈਠੇ ਨੇ, ਇਹ ਐਸਟੀਮੇਟ ਲਵਾ ਕੇ ਉਹ ਫਾਈਲ ਤਿਆਰ ਕਰਨਗੇ। ਜੇ ਕੋਈ ਪਿੰਡ ਦੇ ਵਿੱਚ ਜਿਵੇਂ ਗਲੀਆਂ ਦਾ ਦੱਸਿਆ ਕੰਮ, ਉਹਦੇ ਮਤੇ ਪਾ ਕੇ ਐਸਟੀਮੇਟ ਲਵਾਓ, ਜਿੰਨਾ ਪੈਸਾ ਲੱਗੂਗਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਤੁਹਾਡੇ ਸਾਰੇ ਕੰਮ ਮੁਕੰਮਲ ਕਰਾਉਂਗਾ। ਸਤਾਈ ਦੇ ਵਿੱਚ ਫਿਰ ਵੋਟਾਂ ਪਾਇਓ ਤੁਸੀਂ ਮੈਨੂੰ, ਸਾਰੇ ਕੰਮ ਕਰਾਊਂ ਮੈਂ ਤੁਹਾਡੇ। ਸੋ ਅੱਜ ਜਿਸ ਕੰਮ ਲਈ ਮੈਂ ਬੇਨਤੀ ਕਰਨ ਆਇਆ ਸੀ, ਨਿਰਭੈ ਸਿੰਘ ਘੁੰਡਰ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਤੋਂ ਤਰਾਨਵੇਂ ਤਰਵੰਜਾ ਪਿੰਡ ਪੈਂਦੇ ਨੇ ਜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਹਰੇਕ ਪਿੰਡ 'ਚ ਜਾਣਾ ਔਖਾ ਹੁੰਦਾ, ਟੀਮਾਂ ਲੱਗੀਆਂ ਹੋਈਆਂ ਨੇ, ਡੋਰ ਡੋਰ ਕਰ ਰਹੇ ਆ, ਪੈਂਫਲੇਟ ਦੇ ਰਹੇ ਆ, ਕਿਹੜੇ ਕੰਮ ਕੀਤੇ ਆ ਉਹ ਪਰਚਾ ਘਰ ਘਰ ਵੰਡਿਆ ਜਾ ਰਿਹਾ। ਸਾਡੇ ਜਿਹੜੇ ਨੇ ਜੀ ਜਗਦੀਪ ਸਿੰਘ, ਜਿਹੜੇ ਪਿੰਡ ਸੰਧੌਲੀ ਤੋਂ ਨੇ, ਉਹ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਹੇ ਆ। ਦੋ ਬੈਲਟ ਪੇਪਰ ਆਉਣੇ ਆ ਜੀ, ਦੋ ਦਿਨਾਂ ਬਾਅਦ ਵੋਟਾਂ ਪੈਣੀਆਂ ਚੌਦਾਂ ਤਰੀਕ ਨੂੰ। ਇੱਕ ਬਲਾਕ ਸੰਮਤੀ ਦਾ ਜਿਹਦੇ ਉੱਪਰ ਲਿਖਿਆ ਹੋਣਾ ਜਗਦੀਪ ਸਿੰਘ, ਅੱਗੇ ਚੋਣ ਨਿਸ਼ਾਨ ਝਾੜੂ।
ਦੂਜਾ ਆਊਗਾ ਜ਼ਿਲ੍ਹਾ ਪ੍ਰੀਸ਼ਦ ਦਾ, ਉਹਦੇ ਉੱਪਰ ਲਿਖਣਾ ਨਿਰਭੈ ਸਿੰਘ, ਅੱਗੇ ਚੋਣ ਨਿਸ਼ਾਨ ਝਾੜੂ, ਤੇ ਤੁਸੀਂ ਉੱਤੇ ਮੋਹਰ ਲਾਉਣੀ ਆ, ਤੁਹਾਨੂੰ ਮੋਹਰ ਦੇਣਗੇ। ਇਹ ਈਵੀਐਮ ਨਹੀਂ ਜੀ, ਇਹ ਮੋਹਰ ਲੱਗਣੀ ਹੈ ਕਿਉਂਕਿ ਬੈਲਟ ਪੇਪਰ ਤੇ ਆ, ਉਹ ਤੁਹਾਨੂੰ ਮੋਹਰ ਦੇਣਗੇ। ਤੁਸੀਂ ਮੋਹਰ ਲੈ ਕੇ ਜਿਹੜਾ ਝਾੜੂ ਦਾ ਨਿਸ਼ਾਨ ਆ, ਖਾਨੇ ਦੇ ਵਿੱਚ ਇੱਕੋ ਵਾਰੀ ਮੋਹਰ ਲਾਉਣੀ ਹੈ। ਮੋਹਰ ਥੋੜੀ ਲੱਗ ਜੇ, ਅੱਧੀ ਲੱਗ ਜੇ, ਪੂਰੀ ਲੱਗ ਜੇ, ਇੱਕੋ ਵਾਰੀ ਲਾਉਣੀ ਹੈ ਜੀ। ਅਗਰ ਤੁਹਾਨੂੰ ਲੱਗਿਆ ਕਿ ਮੋਹਰ ਫਿੱਕੀ ਹੈ, ਮੈਂ ਦੁਬਾਰਾ ਲਾ ਦਿਆਂ, ਅਗਰ ਤੁਸੀਂ ਮੋਹਰ ਦੁਬਾਰਾ ਲਾਤੀ, ਉਹਦਾ ਨਿਸ਼ਾਨ ਡਬਲ ਬਣ ਗਿਆ, ਤਾਂ ਤੁਹਾਡੀ ਵੋਟ ਕੈਂਸਲ ਹੈ ਜੀ, ਮੰਨੀ ਨਹੀਂ ਜਾਣੀ ਹੈ। ਅਗਰ ਤੁਹਾਡੇ ਹੱਥ ਨੂੰ ਸਿਆਹੀ ਲੱਗ ਗਈ ਮੋਹਰ ਤੋਂ, ਦੂਜੇ ਕਿਸੇ ਖਾਨੇ 'ਚ ਨਿਸ਼ਾਨ ਲੱਗ ਗਿਆ, ਤੁਹਾਡੀ ਵੋਟ ਉਹ ਵੀ ਕੈਂਸਲ ਆ। ਇਸ ਕਰਕੇ ਮੋਹਰ ਜਿਹੜੀ ਹੈ ਇੱਕੋ ਵਾਰੀ ਲਾਉਣੀ ਆ, ਭਾਵੇਂ ਇੰਨਾ ਕੁ ਨਿਸ਼ਾਨ ਲੱਗ ਜੇ, ਭਾਵੇਂ ਅੱਧਾ ਲੱਗ ਜੇ, ਪੂਰਾ ਲੱਗ ਜੇ, ਇੱਕੋ ਵਾਰੀ ਐਂ ਕਰਕੇ ਬਸ ਚੱਕ ਲੈਣੀ ਹੈ ਜੀ। ਇੱਕ ਸੈਕਿੰਡ ਦੇ ਵਿੱਚ ਉਹਨੇ ਸੁੱਕ ਜਾਣਾ, ਇਕੱਠਾ ਕਰਕੇ ਉਹਨੂੰ ਬਾਕਸ ਦੇ ਵਿੱਚ ਪਾ ਦੇਣਾ ਜੀ। ਇਹ ਕੰਮ ਕਰਨਾ ਤੁਸੀਂ, ਠੀਕ ਹੈ ਜੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਬਹੁਤ ਬਹੁਤ ਮਿਹਰਬਾਨੀ। ਤੁਸੀਂ ਵੱਡੀ ਗਿਣਤੀ 'ਚ ਦਿੱਤੂਪੁਰ ਨੇ ਤਾਂ ਜਿਵੇਂ ਦੱਸਿਆ ਕਿ ਰਿਕਾਰਡ ਹੀ ਬਣਾਏ ਆ ਜੀ। ਇੱਥੇ ਤਾਂ ਜਦੋਂ ਸਰਪੰਚ ਜਿੱਤਦਾ ਫਿਰ ਘੋੜੀਆਂ ਦੇ ਡਾਂਸ ਹੀ ਹੁੰਦੇ ਆ ਜੀ। ਹੈਂ, ਸਰਪੰਚ ਸਾਹਿਬ ਹੁਣ ਜਿੱਤੇ ਆ, ਜਿੱਥੇ ਚੇਅਰਮੈਨ ਇੱਕ ਵੱਡੀ ਜ਼ਿੰਮੇਵਾਰੀ ਆ, ਨਾਭਾ ਮਾਰਕੀਟ ਕਮੇਟੀ ਨਾਭਾ ਦੀ ਵੱਡੀ ਜ਼ਿੰਮੇਵਾਰੀ ਹੈ ਜੀ, ਬਹੁਤ ਵੱਡੀ ਪੋਸਟ ਹੈ ਜੀ ਇਹ। ਪਿੰਡ ਵਾਲਿਓ, ਤੁਹਾਡੇ ਲਈ ਮਾਣ ਵਾਲੀ ਗੱਲ ਆ। ਔਰ ਉੱਥੇ ਸੰਗਠਨ ਦੇ ਸਾਡੇ ਇੰਚਾਰਜ ਨੇ ਜੀ ਗੁਰਦੀਪ ਸਿੰਘ ਟਿਵਾਣਾ, ਨਾਭਾ ਹਲਕੇ ਦੇ ਪੂਰੇ ਹਲਕਾ ਦੇ ਸੰਗਠਨ ਜਿੰਨੇ ਅਹੁਦੇਦਾਰ ਲੱਗਦੇ ਆ, ਸਾਰੇ ਇਹਨਾਂ ਦੇ ਸਾਈਨ ਕਰਨ ਵਾਲੇ ਲੱਗਦੇ ਆ ਜੀ ਕਿ ਕਿਹਨੂੰ ਕਿੱਥੇ ਲਾਉਣਾ ਜੀ। ਐਡੀ ਵੱਡੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਕਿਰਪਾ ਮਾਲਕ ਨੇ ਕੀਤੀ ਹੈ। ਚਲੋ ਅੱਗੇ ਕਰਨ ਮੇਰੇ ਘਰ ਦੇ ਵਿੱਚ ਬਹਿ ਕੇ ਉਹਨੇ ਕੰਮ ਕਰਾਉਣੇ, ਇਹਨਾਂ ਨੂੰ ਵੱਡੇ ਜ਼ਿੰਮੇਵਾਰੀ ਮਿਲੀ ਆ। ਨਿਰਭੈ ਸਿੰਘ ਕੁੰਡਰ ਭਾਦਸੋਂ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਆ, ਅੱਛੇ ਖਾਸੇ ਜ਼ਿਮੀਂਦਾਰ ਨੇ, ਅਠਾਰਾਂ ਵੀਹ ਕਿੱਲੇ ਜ਼ਮੀਨ ਆ, ਸਬਜ਼ੀ ਦੀ ਖੇਤੀ ਕਰਦੇ ਆ, ਇਮਾਨਦਾਰ ਪਰਿਵਾਰ ਹੈ। ਐਂ ਜਗਦੀਪ ਸਿੰਘ ਦਾ ਪਰਿਵਾਰ ਜਿਹੜਾ ਜੀ, ਉਹ ਵੀ ਇਮਾਨਦਾਰ ਪਰਿਵਾਰ ਹੈ। ਸਾਰੇ ਵਧੀਆ ਸਾਡੇ ਕੈਂਡੀਡੇਟ ਨੇ, ਨਵੇਂ ਨੇ, ਪਹਿਲੀ ਇਲੈਕਸ਼ਨ ਲੜ ਰਹੇ ਆ। ਹੋ ਸਕਦਾ ਕਿ ਕਿਤੇ ਸਤਿ ਸ੍ਰੀ ਅਕਾਲ ਬੁਲਾਉਣ ਦੇ ਵਿੱਚ ਪਿੱਛੇ ਰਹਿ ਗਏ ਹੋਣ, ਹੋ ਸਕਦਾ ਤੁਸੀਂ ਬੁਲਾਈ ਹੋਵੇ ਇਹਨਾਂ ਨੂੰ ਕਿਤੇ ਦੇਖੀ ਨਾ ਹੋਵੇ, ਹੋ ਸਕਦਾ ਕਿਤੇ ਪੈਰੀਂ ਪੂਰੀ ਹੱਥ ਲਾਉਣ 'ਚ ਥੋੜੀ ਬਹੁਤੀ ਕਸਰ ਰਹਿ ਗਈ ਹੋਵੇ। ਇਹ ਨਵੇਂ ਨੇ, ਹਿਸਾਬ ਜਾ ਜੂ ਹੌਲੀ ਹੌਲੀ, ਪਰ ਤੁਸੀਂ ਨਾ ਕਸਰ ਛੱਡਿਓ ਕੋਈ। ਤੁਸੀਂ ਸਾਰੀਆਂ ਵੋਟਾਂ ਝਾੜੂ ਨੂੰ ਪਾਉਣੀਆਂ ਨੇ, ਔਰ ਝਾੜੂ ਨੂੰ ਵੋਟਾਂ ਪਾਓਗੇ ਤਾਂ ਤੁਹਾਡੀ ਡਿਵੈਲਪਮੈਂਟ ਜਿਹੜੀ ਆ, ਉਹ ਜਿਹੜੀ ਹੁਣ ਸਰਪੰਚ ਤੇ ਐਮਐਲਏ ਦੇ ਵਿੱਚ ਖੜੀ ਆ, ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਆ ਗਈ, ਤਾਂ ਤੁਹਾਡੇ ਕੰਮ ਦੀ ਸਪੀਡ ਡਬਲ ਹੋ ਜਾਣੀ ਆ। ਕਿਉਂਕਿ ਐਮਐਲਏ ਦਾ ਕੰਮ ਹੈ ਗ੍ਰਾਂਟਾਂ ਦੇਣਾ, ਸਰਪੰਚ ਦਾ ਕੰਮ ਹੈ ਪਿੰਡ ਦਾ ਕੰਮ ਦੇਖਣਾ, ਬਲਾਕ ਸੰਮਤੀ ਦਾ ਕੰਮ ਹੈ ਸੱਤ ਅੱਠ ਪਿੰਡਾਂ ਦਾ ਕੰਮ ਦੇਖਣਾ, ਜ਼ਿਲ੍ਹਾ ਪ੍ਰੀਸ਼ਦ ਦਾ ਕੰਮ ਹੈ ਪੂਰੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੂੰ ਦੇਖਣਾ, ਐਮਐਲਏ ਦਾ ਕੰਮ ਹੈ ਪੂਰਾ ਹਲਕਾ ਦੇਖ ਕੇ ਰਿਪੋਰਟ ਤਿਆਰ ਕਰਕੇ ਉਹਦੇ ਪੈਸੇ ਲੈ ਕੇ ਆਉਣਾ। ਨਾਭਾ ਹਲਕੇ ਦੇ ਵਿੱਚ ਅਠਾਸੀ ਸੜਕਾਂ ਪਹਿਲੀ ਵਾਰ ਬਣ ਰਹੀਆਂ ਜੀ, ਕਦੇ ਇੰਨੀਆਂ ਸੜਕਾਂ ਇਕੱਠੀਆਂ ਬਣਦੀ ਬਣੀਆਂ ਨਹੀਂ ਜੀ ਕਦੇ, ਜਿਹਦੇ ਵਿੱਚੋਂ ਚਾਲੀ ਪਰਸੈਂਟ ਪਹਿਲੀ ਵਾਰ ਬਣ ਰਹੀਆਂ, ਜਿੱਥੇ ਹੁਣ ਤੱਕ ਜਦੋਂ ਦੀ ਧਰਤੀ ਬਣੀ ਹੈ ਇਹ ਕਿਸੇ ਨੇ ਕੋਈ ਪੱਥਰ ਵੀ ਨਹੀਂ ਲਾਇਆ, ਪਹਿਲੀ ਵਾਰ ਬਣਨ ਜਾ ਰਹੀਆਂ ਨੇ ਜੀ, ਪਹਿਲੀ ਵਾਰ। ਔਰ ਜਿਹੜੀ ਆ ਭਾਦਸੋਂ ਤੋਂ ਨਾਭੇ ਨੂੰ ਜਾ ਰਹੀ ਹੈ ਸੜਕ, ਛਿਆਲੀ ਕਰੋੜ ਰੁਪਏ ਦੀ ਸੜਕ ਬਣੀ ਹੈ ਜੀ।
ਬਹੁਤ ਡਿਵੈਲਪਮੈਂਟ ਦੇ ਕੰਮ ਹੋ ਰਹੇ ਆ, ਖੇਡਾਂ ਦੇ ਗਰਾਊਂਡ ਬਣ ਰਹੇ ਆ, ਪੰਚਾਇਤ ਘਰ ਬਣਾ ਰਹੇ ਆ, ਲਾਇਬ੍ਰੇਰੀਆਂ ਰਾਮਪੁਰ ਬੌੜਾ ਜੀ ਉੱਧਰ ਭਵਾਨੀਗੜ੍ਹ ਕੋਲੇ, ਇੱਧਰ ਸੌਜਾ ਜੀ ਪਰਾਂ ਉਸ ਉੱਧਰਲੇ ਪਾਸੇ ਆਪਣੇ ਪਰਮੇਸ਼ਵਰ ਦਵਾਰ ਆ ਬਾਬਾ ਢੱਡੀਆਂ ਵਾਲੇ ਦੇ ਉੱਧਰ ਸੌਜਾ ਪਿੰਡ ਪੈਂਦਾ, ਉੱਥੇ ਪੈਂਤੀ ਪੈਂਤੀ ਲੱਖ ਰੁਪਏ ਦੀ ਲਾਇਬ੍ਰੇਰੀ ਦਾ ਉਦਘਾਟਨ ਕੀਤੇ ਆ ਜੀ। ਮੈਂ ਪੈਂਤੀ ਲੱਖ ਰੁਪਏ ਕੇ ਸੋਚਿਆ ਸੀ ਕਿ ਸਾਡੇ ਪਿੰਡ 'ਚ ਲਾਇਬ੍ਰੇਰੀ ਬਣੂਗੀ ਜਿਹਦੇ ਵਿੱਚ ਸਾਰੀਆਂ ਕਿਤਾਬਾਂ ਹੋਣਗੀਆਂ, ਧਾਰਮਿਕ ਕਿਤਾਬਾਂ ਹੋਣਗੀਆਂ, ਇਤਿਹਾਸ ਹੋਊ, ਨਾਵਲ ਹੋਊ, ਕਵਿਤਾਵਾਂ ਹੋਣਗੀਆਂ, ਉਹ ਉਹਦੀਆਂ ਕਿਤਾਬਾਂ ਸਾਡੇ ਬੱਚੇ ਪੜ੍ਹਨਗੇ ਔਰ ਇਤਿਹਾਸ ਨਾਲ ਜੁੜਨਗੇ ਜੀ। ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ, ਅਸੀਂ ਕਰ ਰਹੇ ਹਾਂ। ਔਰ ਪਿੰਡ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀ, ਸੋਫੇ ਅੰਦਰ ਨੇ, ਅੰਦਰ ਬਹਿ ਕੇ ਬਜ਼ੁਰਗਾਂ ਨੂੰ ਉੱਥੇ ਬਹਿ ਕੇ ਗੱਲਾਂ ਬਾਤਾਂ ਕਰੋ, ਆਪਣੀ ਭਾਈਚਾਰਕ ਸਾਂਝ ਮਜ਼ਬੂਤ ਹੋਵੇ। ਖੇਡ ਗਰਾਊਂਡ ਅੱਛੇ ਬਣਨਗੇ ਜਿਹੜੇ ਮਾਰਚ ਦੋ ਹਜ਼ਾਰ ਛੱਬੀ ਤੱਕ ਬਣ ਕੇ ਤਿਆਰ ਹੋ ਜਾਣੇ ਆ। ਉੱਥੇ ਰੋਜ਼ ਜਦੋਂ ਸਾਡੀ ਬੇਬੇ ਜਾਊਗੀ ਸ਼ਾਮ ਨੂੰ, ਜਦੋਂ ਆਪਣੀਆਂ ਸਹੇਲੀਆਂ ਨੂੰ ਨਾਲ ਲੈ ਕੇ, ਤਾਂ ਫਿਰ ਜਿਹੜਾ ਗੁਬਾਰ ਜਿਹਾ ਇਕੱਠਾ ਹੋਇਆ ਹੁੰਦਾ ਮਹੀਨੇ ਬਾਅਦ ਉਹ ਕੱਢਣਾ ਔਖਾ ਹੁੰਦਾ, ਫਿਰ ਰੋਜ਼ ਮਿਲਣਗੀਆਂ, ਸਿਹਤ ਵੀ ਤੰਦਰੁਸਤ, ਬੱਚੇ ਵੀ ਤੰਦਰੁਸਤ, ਆਪਣਾ ਪਿੰਡ ਵੀ ਤੰਦਰੁਸਤ ਔਰ ਭਾਈਚਾਰਕ ਸਾਂਝ ਵੀ ਜਿਹੜੀ ਆ ਮਜ਼ਬੂਤ ਹੋਊਗੀ, ਬਹੁਤ ਵੱਡਾ ਫਾਇਦਾ ਹੋਣਾ। ਸੋ ਮੇਰੀ ਬੇਨਤੀ ਨੂੰ ਦੁਬਾਰਾ ਫੇਰ ਪ੍ਰਵਾਨ ਕਰਿਓ। ਸਾਡੇ ਟਿਵਾਣਾ ਸਾਹਿਬ,
ਇੱਕ ਮਾਨ ਸਾਹਿਬ, ਉਹਦੇ ਉਹਦੇ ਪੇਪਰਾਂ ਬਾਰੇ ਦੱਸ ਦਿਓ, ਅਕਾਲੀ ਕਾਂਗਰਸ ਜਿਹੜੇ ਕਹਿੰਦੇ ਕੈਂਸਲ ਕਰ।
ਹਾਂ ਅੱਛਾ, ਅਕਾਲੀ ਕਹਿੰਦੇ ਸਾਡੇ ਪੇਪਰ ਫਾੜ ਦੇਣੇ ਦੇਵ ਮਾਨ ਨੇ, ਸਾਡੇ ਨਾਲ ਧੱਕਾ ਕਰਾ ਦੂ ਦੇਵ ਮਾਨ, ਪੁਲਿਸ ਨੂੰ ਚੁਕਾ ਦੂ ਦੇਵ ਮਾਨ। ਕਾਂਗਰਸੀ ਵੀ ਐਂ ਕਹਿੰਦੇ ਸੀਗੇ। ਭਰਾਵੋ, ਨਾ ਤਾਂ ਅਕਾਲੀ ਦਲ ਨੂੰ ਕੈਂਡੀਡੇਟ ਪੂਰੇ ਮਿਲੇ ਆ, ਨਾ ਕਾਂਗਰਸ ਨੂੰ ਮਿਲਿਆ। ਦੋ ਜਗ੍ਹਾ ਕਾਂਗਰਸ ਖਾਲੀ ਹੈ ਜੀ, ਇੱਕ ਖਨੌੜਾ ਬਲਾਕ ਸੰਮਤੀ, ਇੱਕ ਲਾਹੌਰਾ ਕਲਾਂ ਬਲਾਕ ਸੰਮਤੀ। ਐਂ ਅਕਾਲੀ ਦਲ ਦੀਆਂ ਤਿੰਨ ਸੀਟਾਂ ਖਾਲੀ ਪਈਆਂ ਨੇ, ਕੈਂਡੀਡੇਟ ਹੀ ਨਹੀਂ ਪੂਰੇ ਹੋਏ। ਭਲਾ ਅਸੀਂ ਕਾਹਦੇ ਲਈ ਤੁਹਾਡੇ ਪੇਪਰ ਕੈਂਸਲ ਕਰਾਉਣੇ ਆ ਜੀ? ਮੈਂ ਕਿਤੇ ਧਰਮ ਸੋਧ ਹਾਂ ਜੀ ਵੀ ਮੈਂ ਕਿਤੇ ਪੇਪਰ ਕੈਂਸਲ? ਅਸੀਂ ਤਾਂ ਪੜ੍ਹੇ ਲਿਖੇ ਬੰਦੇ ਆ, ਮੈਂ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ 'ਚ, ਪੜ੍ਹੇ ਲਿਖੇ ਬੰਦੇ ਆ, ਦੁਨੀਆ ਘੁੰਮੇ ਆ, ਤੇ ਉਹਨਾਂ ਦੇ ਕਿਸੇ ਵੀ ਵਿਅਕਤੀ ਦਾ ਕੋਈ ਪੇਪਰ ਕੈਂਸਲ ਨਹੀਂ ਹੋਇਆ ਜੀ, ਇੱਕ ਵੀ। ਮੈਂ ਕਿਹਾ ਜੇ ਇਹਨਾਂ ਦੇ ਗਲਤ ਨੇ ਨਾ ਤਾਂ ਵੀ ਪੂਰੇ ਕਰੋ ਜੀ, ਇਹਨਾਂ ਨੂੰ ਇਲੈਕਸ਼ਨ ਲੜਾਓ ਜਰਾ, ਮੈਦਾਨ ਚ ਆਉਣ ਦਿਓ ਜੀ, ਕਿਉਂਕਿ ਜੇ ਮੈਦਾਨ ਚ ਆਉਣਗੇ ਤਾਂ ਹੀ ਪਤਾ ਲੱਗੂਗਾ ਨਾ ਜੀ। ਹੁਣ ਉਹ ਬਹਾਨੇ ਜਿਹੇ ਲਾਉਂਦੇ ਫਿਰਦੇ ਆ ਜੀ।
ਅਕਾਲੀ ਦਲ ਦਾ ਮਾਨ ਸਾਹਿਬ ਕੈਂਸਲ ਹੋ ਰਿਹਾ ਜੀ, ਆਪਾਂ ਨੇ ਬਚਾਇਆ ਜੀ।
ਅਕਾਲੀ ਦਲ ਦੇ ਕੈਂਸਲ ਹੋ ਰਹੇ ਸੀਗੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਅਕਾਲੀ ਦਲ ਵਾਲੇ ਨੇ ਜ਼ਮੀਨ ਦੱਬੀ ਹੈ ਸ਼ਾਮਲਾਟ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਇਹਨਾਂ ਨੂੰ ਇਲੈਕਸ਼ਨ ਲੜਨ ਦਿਓ ਜੀ, ਕੋਈ ਗੱਲ ਨਹੀਂ, ਇਹ ਬਾਅਦ ਚ ਦੇਖਾਂਗੇ ਮਾਮਲਾ, ਇਹ ਬਾਅਦ ਦੇ ਵਿੱਚ ਆਪਾਂ ਕਰਾਂਗੇ, ਇਲੈਕਸ਼ਨ ਲੜੋ ਪਹਿਲਾਂ। ਕਿਉਂਕਿ ਵੈਸੇ ਤਾਂ ਚਾਹੀਦਾ ਇਹ ਆ, ਟਿਵਾਣਾ ਸਾਹਿਬ ਤੁਹਾਡਾ ਟੈਲੀਵਿਜ਼ਨ ਆ, ਸਾਰੀ ਦੁਨੀਆ ਤੁਹਾਨੂੰ ਬੜਾ ਪਿਆਰ ਕਰਦੀ ਹੈ, ਦੇਖਦੀ ਹੈ। ਚਾਹੀਦਾ ਤਾਂ ਇਹ ਹੈ ਵੀ ਜਿਹਦੀ ਸਰਕਾਰ ਉਹਦਾ ਹੀ ਸਰਪੰਚ, ਉਹਦਾ ਹੀ ਬਲਾਕ ਸੰਮਤੀ, ਉਹਦਾ ਹੀ ਜ਼ਿਲ੍ਹਾ ਪ੍ਰੀਸ਼ਦ। ਚਾਹੀਦਾ ਤਾਂ ਇਹ ਹੈ ਵੈਸੇ ਦੋ ਹੀ ਇਲੈਕਸ਼ਨਾਂ ਹੋਣ, ਇੱਕ ਐਮ ਐਲ ਏ ਦੀਆਂ ਤੇ ਇੱਕ ਐਮ ਪੀ ਦੀਆਂ, ਬਾਕੀ ਦਾ ਜਿਹਦੀ ਸਰਕਾਰ ਆ ਉਹਦਾ ਹੀ ਹੋਣਾ ਚਾਹੀਦਾ ਜੀ। ਕੰਮ ਫਿਰ ਹੋਰ ਸਪੀਡ ਨਾਲ ਬਣਦੇ ਆ। ਇਹ ਪੁਰਾਣਾ ਸਿਸਟਮ ਚੱਲਿਆ ਆ ਰਿਹਾ ਅਕਾਲੀ ਕਾਂਗਰਸੀਆਂ ਦੇ, ਧੜੇਬੰਦੀਆਂ ਪੈਦਾ ਕਰਦੇ ਆ ਪਿੰਡਾਂ 'ਚ। ਇਹ ਪੂਰਾ ਧੜਾ ਬਣਾ ਕੇ ਵੀ ਪਹਿਲਾਂ ਡਾਂਗੋ ਡਾਂਗੀ ਸਰਪੰਚੀ 'ਚ, ਫਿਰ ਡਾਂਗੋ ਡਾਂਗੀ ਬਲਾਕ ਸੰਮਤੀ 'ਚ, ਫਿਰ ਜ਼ਿਲ੍ਹਾ ਪ੍ਰੀਸ਼ਦ 'ਚ, ਧੜਾ ਬਣਾ ਕੇ ਰੱਖਦੇ ਆ। ਇਹ ਇਹ ਨਾ ਆਮ ਕਹਿੰਦੇ ਆ ਅਕਾਲੀ ਦਲ ਵਾਲੇ ਕਿ ਧਰਮ ਨਾਲੋਂ ਧੜਾ ਪਿਆਰਾ। ਮੈਂ ਕਹਿੰਦਾ ਜੀ ਸਭ ਤੋਂ ਵੱਡੀ ਸਾਡੀ ਸਾਡਾ ਧਰਮ ਸਾਡੀ ਇਨਸਾਨੀਅਤ ਹੈ।
ਜੇ ਆਪਾਂ ਚੰਗੇ ਇਨਸਾਨ ਆ ਨਾ, ਤਾਂ ਇਹਦਾ ਮਤਲਬ ਸਾਰਾ ਕੁਝ ਠੀਕ ਹੈ ਜੀ। ਪਰ ਕਾਂਗਰਸ ਪਾਰਟੀ ਜਿਨ੍ਹਾਂ ਦੀ ਫਾੜੋ ਫਾੜੀ ਹੋਈ ਪਈ ਹੈ, ਜਿਨ੍ਹਾਂ ਦੀ ਨਵਜੋਤ ਕੌਰ ਸਿੱਧੂ ਕਹਿੰਦੀ ਜੀ ਪੰਜ ਸੌ ਕਰੋੜ ਦੇ ਕੇ ਮੁੱਖ ਮੰਤਰੀ ਦਾ ਚਿਹਰਾ ਜੀ ਕਹਿੰਦੇ ਜੀ ਅਨਾਉਂਸ ਕਰਾਂਗੇ, ਪੰਜ ਸੌ ਕਰੋੜ ਸਾਡੇ ਕੋਲ ਹੈ ਨਹੀਂ। ਉਹ ਕਹਿੰਦੀ ਚੰਨੀ ਸਾਢੇ ਤਿੰਨ ਸੌ ਕਰੋੜ ਦੇ ਕੇ ਲੱਗਿਆ ਮੁੱਖ ਮੰਤਰੀ। ਹੁਣ ਤੁਸੀਂ ਦੱਸੋ, ਵੋਟਾਂ ਪਾਉਣ ਲੋਕ ਤੇ ਪੈਸੇ ਦੇ ਕੇ ਲੈਣ ਅਹੁਦੇਦਾਰੀਆਂ, ਤੇ ਫਿਰ ਲੋਕ ਕਿੱਥੇ ਜਾਣਗੇ ਜੀ? ਚੁਰਾਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ, ਕਤਲ ਤੋਂ ਬਾਅਦ ਦਿੱਲੀ, ਕਲਕੱਤਾ, ਬੰਬੇ ਔਰ ਵੱਡੇ ਵੱਡੇ ਜਿੱਥੇ ਪੰਜਾਬੀ ਰਹਿੰਦੇ ਸੀਗੇ, ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਕਾਂਗਰਸੀਆਂ ਨੇ। ਔਰ ਅਕਾਲੀ ਦਲ ਜਿਹੜਾ ਹੁਣ ਇਹ ਵੀ ਫਾੜੀ ਫਾੜੀ ਹੋਇਆ ਪਿਆ, ਗੁਰੂ ਸਾਹਿਬ ਦੀ ਬੇਅਦਬੀ ਹੋਈ ਦੋ ਹਜ਼ਾਰ ਪੰਦਰਾਂ 'ਚ ਔਰ ਤਿੰਨ ਸੌ ਅਠਾਈ ਸਰੂਪ ਗੁੰਮ ਹੋਏ ਗੁਰੂ ਸਾਹਿਬ, ਛੋਟੇ ਗੁਟਕਾ ਸਾਹਿਬ ਪੁਰਾਤਨ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਜਿਹੜੀ ਸਰਕਾਰ ਹੈ ਜੀ। ਔਰ ਉਹਦਾ ਇਨਸਾਫ ਜਿਹੜੀ ਆਮ ਆਦਮੀ ਪਾਰਟੀ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਬੇਅਦਬੀ ਦਾ ਇਨਸਾਫ ਲੈ ਕੇ ਰਵਾਂਗੇ, ਉਹ ਦਿਨ ਦੂਰ ਨਹੀਂ ਜਦੋਂ ਕਾਨੂੰਨੀ ਤੌਰ ਤੇ ਇਨਸਾਫ ਮਿਲੇਗਾ। ਪਰ ਬਾਬੇ ਨਾਨਕ ਦੀ ਕਚਹਿਰੀ 'ਚ ਇਨਸਾਫ ਆ ਗਿਆ। ਅਕਾਲੀ ਦਲ ਦਾ ਇੱਕੋ ਹੀ ਐਮ ਐਲ ਏ ਬਚਿਆ, ਜਿਹੜੇ ਸੀਗੇ ਦੋ, ਉਹ ਬੀਬੀ ਉਹ ਬਚੀ ਹੈ ਕਿ ਇੱਕ ਤਾਂ ਸਾਡੇ ਸ਼ਾਮਲ ਹੋ ਗਿਆ ਸੀਗਾ ਜੀ। ਭਾਈ ਬਲਦੇਵ ਸਿੰਘ ਵਡਾਲਾ ਅਕਾਲ ਤਖਤ ਦਰਬਾਰ ਸਾਹਿਬ ਤੇ ਪਿਛਲੇ ਲੰਮੇ ਸਮੇਂ ਤੋਂ ਬੈਠੇ ਆ ਧਰਨਾ ਲਾਈ ਕਿ ਜੀ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਜੀ ਇਨਸਾਫ ਹੋਵੇ, ਇਹ ਤੇ ਐਫ ਆਈ ਆਰ ਹੋਵੇ। ਉਨਤਾਲੀ ਅਫਸਰਾਂ ਤੇ ਐਸ ਜੀ ਪੀ ਸੀਆਂ ਦੇ ਉੱਪਰ ਬਾਏ ਨੇਮ ਪਰਚਾ ਦਰਜ ਹੋਇਆ ਜੀ। ਉਹਦਾ ਹੁਣ ਇਨਸਾਫ ਜਿਹੜਾ ਆਮ ਆਦਮੀ ਪਾਰਟੀ ਲੈ ਕੇ ਦਊਗੀ। ਔਰ ਬਾਬੇ ਨਾਨਕ ਨੇ ਦਾ ਇਨਸਾਫ ਕਰਤਾ। ਔਰ ਉੱਥੇ ਅਕਾਲ ਤਖਤ ਸਾਹਿਬ ਜਾ ਕੇ ਜਦੋਂ ਕਿਹਾ, ਉੱਥੇ ਬੁਲਾਇਆ ਇਹਨਾਂ ਨੂੰ, ਉਹਨਾਂ ਨੇ ਕਿਹਾ ਕਿ ਤੁਹਾਡਾ ਜਵਾਬ ਹਾਂ ਤੇ ਨਾ 'ਚ ਹੋਣਾ ਚਾਹੀਦਾ, ਵਿੱਚ ਵਿਚਾਲੇ ਕੋਈ ਗੱਲ ਬਰਦਾਸ਼ਤ ਨਹੀਂ ਹੈ, ਹਾਂ ਤੇ ਨਾ ਦੇ ਵਿੱਚ ਜਵਾਬ ਦਿਓ। ਜਦੋਂ ਪੁੱਛਿਆ ਕਿ ਤੁਸੀਂ ਫਲਾਣੇ ਨੂੰ ਮਾਫੀ ਦਿੱਤੀ, ਕਹਿੰਦੇ ਹਾਂਜੀ। ਕਹਿੰਦੇ ਤੁਸੀਂ ਬੇਅਦਬੀ ਕਰਵਾਈ? ਕਹਿੰਦੇ ਹਾਂਜੀ। ਫਿਰ ਇਸ ਤੋਂ ਵੱਡਾ ਸਬੂਤ ਹੋਰ ਕੀ ਚਾਹੀਦਾ ਜੀ? ਜਿਨ੍ਹਾਂ ਨੇ ਆਪਣੇ ਬਾਪ ਦੀ ਪੱਗ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਆਪਣੇ ਗੁਰੂ ਸਾਹਿਬ ਦੀ ਇੱਜ਼ਤ ਦਾ ਖਿਆਲ ਨਹੀਂ ਕੀਤਾ ਆਪਣੀ ਕੁਰਸੀ ਲਈ, ਆਪਾਂ ਉਹਨਾਂ ਨੂੰ ਆਪਾਂ ਕਾਹਦੇ ਲਈ ਆਪਾਂ ਉਹਨਾਂ ਨੂੰ ਵੋਟਾਂ ਪਾਵਾਂਗੇ ਜੀ? ਕਾਹਦੇ ਲਈ ਪੰਜਾਬ ਅੱਜ ਕਰਜ਼ਾਈ ਕਰਿਆ ਪਿਆ, ਜਿਹੜਾ ਆਮ ਆਦਮੀ ਪਾਰਟੀ ਜਿਹੜੀ ਕੋਸ਼ਿਸ਼ ਕਰ ਰਹੀ ਹੈ ਕਿ ਕਰਜ਼ਾ ਲਾਹਿਆ ਜਾਵੇ। ਬੇਸ਼ੱਕ ਆਪਾਂ ਕਰਜ਼ਾ ਜਿਹੜਾ ਸਟੈਪ ਬਾਏ ਸਟੈਪ ਲੱਥੂਗਾ, ਲੰਮਾ ਪ੍ਰੋਸੈਸ ਆ, ਕਰਜ਼ਾ ਲਾਹੁਣ ਨੂੰ ਪੰਦਰਾਂ ਵੀਹ ਸਾਲ ਚਾਹੀਦੇ ਆ ਜੀ। ਇਹ ਚੁਟਕੀ ਮਾਰਿਆਂ ਤੋਂ ਕਰਜ਼ੇ ਨਹੀਂ ਉਤਰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਤਾਂ ਹੀ ਉਤਰੂਗਾ ਜੇ ਸਟੇਟ ਠੀਕ ਚੱਲੂਗੀ ਜੀ। ਤੇ ਇਹਦੇ ਵਿੱਚ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਕਾਲੀ ਕਾਂਗਰਸ ਤੋਂ ਪਰਹੇਜ਼ ਕਰੋ। ਆਹ ਧਰਮਸੋਤ ਤੁਰਿਆ ਫਿਰਦਾ ਜੀ, ਕਹਿੰਦਾ ਜੀ ਮੈਨੂੰ ਦਿਓ ਇੱਕ ਮੌਕਾ। ਮੈਂ ਕਿਹਾ ਇਹਨੂੰ ਦਿਓ ਇੱਕ ਮੌਕਾ ਹੋਰ ਲੁੱਟਣ ਦਾ ਜੀ। ਜ਼ਮਾਨਤ ਤੇ ਬਾਹਰ ਆ ਜੀ, ਜ਼ਮਾਨਤ ਤੇ ਬਾਹਰ ਆ ਮੁੰਡਾ ਭਗੌੜਾ, ਸਾਢੇ ਚਾਰ ਕਰੋੜ ਕੋਰਟ ਨੇ ਜ਼ਬਤ ਕਰ ਲਿਆ ਜੀ। ਠੀਕ ਹੈ ਜੀ। ਪੰਜਾਬ ਦੇ ਸਾਰੇ ਸਫੈਦੇ ਵੇਚ ਕੇ ਖਾ ਗਿਆ, ਸਾਰੀਆਂ ਟਾਹਲੀਆਂ ਵੇਚ ਕੇ ਖਾ ਗਿਆ, ਸਾਰੀਆਂ ਕਿੱਕਰਾਂ ਵੇਚ ਕੇ ਖਾ ਗਿਆ। ਹਜੇ ਕਹਿੰਦਾ ਮੈਨੂੰ ਇੱਕ ਮੌਕਾ ਹੋਰ ਦਿਓ ਜੀ। ਕੱਲ੍ਹ ਕਿਸੇ ਪ੍ਰੋਗਰਾਮ 'ਚ ਕਵੇ, ਕਹਿੰਦਾ ਜੀ ਇਹ ਆਮ ਆਦਮੀ ਪਾਰਟੀ ਵਾਲੇ ਏਡੀ ਏਡੀਆਂ ਗੱਲਾਂ ਕਰਦੇ ਆ, ਇਹਨਾਂ ਕੋਲੇ ਨਾ ਚੀਨੀ ਆ, ਨਾ ਇਹਨਾਂ ਕੋਲੇ ਪੱਤੀ ਆ, ਨਾ ਇਹਨਾਂ ਕੋਲੇ ਪਤੀਲਾ, ਨਾ ਇਹਨਾਂ ਕੋਲੇ ਅੱਗ ਆ, ਨਾ ਇਹਨਾਂ ਕੋਲੇ ਚਾਹ। ਕਹਿੰਦੇ ਜੀ ਅਸੀਂ ਕੰਮ ਬਹੁਤ ਕਰਤੇ। ਮੈਂ ਕਿਹਾ ਲੈ ਉਦਾਹਰਨ ਕਿਹੜੀ ਦੇ ਰਿਹਾ ਦੱਸੋ?
ਮੈਂ ਕਿਹਾ ਦੱਸ ਇਹ ਕਿਹੜੀ ਅਨਪੜ੍ਹ ਬੰਦਾ ਫਿਰ ਉਵੇਂ ਦੀ ਗੱਲ ਕਰਦਾ ਨਾ ਜੀ। ਅਸੀਂ ਲੌਜੀਕਲੀ ਗੱਲ ਕਰ ਰਹੇ ਹਾਂ। ਜੇ ਅੱਜ ਮੈਂ ਤੁਹਾਡੇ ਸਾਹਮਣੇ ਸੱਠ ਹਜ਼ਾਰ ਨੌਕਰੀਆਂ ਦੀ ਗੱਲ ਕਰ ਰਿਹਾ, ਜੇ ਅੱਜ ਮੈਂ ਤੁਹਾਡੇ ਸਾਹਮਣੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਕਰ ਰਿਹਾ, ਜੇ ਅੱਜ ਮੈਂ ਤੁਹਾਡੇ ਸਾਹਮਣੇ ਖੇਡ ਗਰਾਊਂਡਾਂ ਦੀ ਗੱਲ ਕਰ ਰਿਹਾ, ਸਾਡੇ ਬੱਚਿਆਂ ਦੀ ਨੌਕਰੀ ਦੀ ਗੱਲ ਕਰ ਰਿਹਾ ਔਰ ਦਸ ਲੱਖ ਰੁਪਈਆ ਸਿਹਤ ਬੀਮਾ ਸ਼ੁਰੂ ਕਰਤਾ ਆਮ ਆਦਮੀ ਪਾਰਟੀ ਸਰਕਾਰ ਨੇ, ਮੈਂ ਲੌਜੀਕਲੀ ਗੱਲ ਕਰ ਰਿਹਾ, ਮੈਂ ਝੂਠ ਨਹੀਂ ਬੋਲ ਰਿਹਾ ਕਿਤੇ ਵੀ ਜੀ। ਇਹ ਔਨ ਰਿਕਾਰਡ ਹੈ ਸਾਰਾ ਕੁਝ। ਇਸ ਕਰਕੇ ਇਸ ਪਿੰਡ ਦੇ ਸੂਝਵਾਨ ਵੋਟਰੋ ਤੇ ਸਪੋਰਟਰੋ, ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਨਿਰਭੈ ਸਿੰਘ ਭੁੰਡਰ ਤੇ ਜਗਦੀਪ ਸਿੰਘ, ਨਿਰਭੈ ਸਿੰਘ ਭੁੰਡਰ ਜ਼ਿਲ੍ਹਾ ਪ੍ਰੀਸ਼ਦ ਤੋਂ ਚੋਣ ਨਿਸ਼ਾਨ ਝਾੜੂ, ਜਗਦੀਪ ਸਿੰਘ ਬਲਾਕ ਸੰਮਤੀ ਤੋਂ ਚੋਣ ਨਿਸ਼ਾਨ ਝਾੜੂ, ਇਹਨਾਂ ਦੇ ਬੈਲਟ ਪੇਪਰ ਤੇ ਇੱਕੋ ਵਾਰ ਮੋਹਰ ਲਾ ਕੇ, ਦੋ ਨਾ ਲਾ ਦੇ ਫਿਰ ਕੰਮ ਖਰਾਬ ਹੋ ਜੂ, ਇੱਕੋ ਵਾਰ ਮੋਹਰ ਲਾ ਕੇ ਇਹਨਾਂ ਨੂੰ ਕਾਮਯਾਬ ਕਰੋ ਤੇ ਆਪਾਂ ਤਾਂ ਕਿ ਕੰਮ ਹੋਰ ਰਫ਼ਤਾਰ ਨਾਲ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ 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 ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।